ਹਾਂਜੀ ਦੋਸਤੋ, ਕੀ ਹਾਲ ਨੇ? ਸਾਰੇ ਠੀਕ ਠਾਕ ਹੋ? ਹੁਣ ਅਸੀਂ ਅੱਜ ਉੱਠ ਗਏ ਆ ਤੇ ਸਵੇਰ ਦੀ ਬਾਰਿਸ਼ ਲੱਗੀ ਪਈ ਆ ਦੋਸਤੋ, ਇੰਨੀ ਤੇਜ਼ ਲੱਗੀ ਪਈ ਨਾ, ਮੇਰੇ ਹਿਸਾਬ ਨਾਲ ਤੜਕੇ ਦੋ ਢਾਈ ਵਜੇ ਦੀ ਲੱਗੀ ਪਈ ਹੈ ਬਾਰਿਸ਼ ਤੇ ਲਗਾਤਾਰ ਚੱਲ ਰਹੀ ਆ ਪੂਰੀ। ਤੁਹਾਨੂੰ ਮੈਂ ਦਿਖਾਉਣਾ ਬਾਹਰ ਜਾ ਕੇ, ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਮੈਂ ਵੀ ਡਿਊਟੀ ਤੇ ਜਾਣਾ, ਰੈਡੀ ਵਗੈਰਾ ਹੋ ਗਿਆ, ਰੋਟੀ ਵੀ ਖਾ ਲਈ ਆ, ਪਰ ਹੁਣ ਇਹ ਹੈਗੀ ਕਿ ਬਾਰਿਸ਼ ਰੁਕੇ ਤਾਂ ਅਸੀਂ ਨਿਕਲੀਏ ਘਰੋਂ। ਅੱਜ ਤੁਹਾਨੂੰ ਹੁਣ ਬਾਰਿਸ਼ ਦਿਖਾਉਂਦੇ ਆ ਕਿਸ ਸਪੀਡ ਨਾਲ ਲੱਗੀ ਪਈ ਆ। ਦੋਸਤੋ, ਬਾਰਿਸ਼ ਤਾਂ ਰੁਕਣ ਦਾ ਨਾਂ ਨਹੀਂ ਲੈ ਰਹੀ। ਹੁਣ ਮੈਨੂੰ ਇਹ ਕੁਝ ਕਰਨਾ ਪੈਣਾ। ਹੁਣ ਮੈਂ ਦੇਖਦਾ ਰੇਨਕੋਟ ਵਗੈਰਾ ਪਾ ਕੇ ਫਿਰ ਹੋਰ ਦਸ ਪੰਦਰਾਂ ਮਿੰਟ ਵੇਟ ਕਰਨ ਤੋਂ ਬਾਅਦ ਨਿਕਲਣਾ ਪੈਣਾ ਆ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ ਆ। ਠੀਕ ਆ ਦੋਸਤੋ, ਚਲੋ ਉਦੋਂ ਤੱਕ ਮੈਂ ਆਪਣਾ ਸਮਾਨ ਵਗੈਰਾ ਪੈਕ ਕਰ ਲੈਣਾ, ਟਿਫਨ ਵਗੈਰਾ। ਜੇਕਰ ਰਸਤੇ 'ਚ ਟਾਈਮ ਮਿਲਿਆ ਤਾਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦਿਖਾਊਂਗਾ। ਮੈਂ ਦੋਸਤੋ ਘਰੋਂ ਨਿਕਲ ਚੁੱਕਾ ਆ, ਪਰ ਅੱਗੇ ਦੇਖਿਆ ਤਾਂ ਕਿ ਬਾਰਿਸ਼ ਵੀ ਨਹੀਂ ਹੈਗੀ ਤੇ ਇੱਦਾਂ ਲੱਗਦਾ ਇੱਥੇ ਬਾਰਿਸ਼ ਹੋਈ ਨਹੀਂ ਹੁੰਦੀ। ਬਾਕੀ ਦੋਸਤੋ ਮਿਲਦੇ ਹਾਂ ਜੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਆ ਗਿਆ ਡਿਊਟੀ ਤੋਂ, ਹੁਣ ਜਾ ਰਿਹਾ ਮੇਰੇ ਭਾਂਜੇ ਦੇ ਬਰਥਡੇ ਤੇ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਜਿਹੜੇ ਦੋਸਤਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਮੇਰੀਆਂ ਨਵੀਂ ਨਵੀਆਂ ਵੀਡੀਓ ਦੀ ਜਾਣਕਾਰੀ ਨਾਲੋਂ ਨਾਲ ਮਿਲਦੀ ਰਹੇ। ਹੁਣ ਦੋਸਤੋ ਅਸੀਂ ਚੱਲਦੇ ਹਾਂ ਮੇਰੇ ਭਾਂਜੇ ਦੇ ਬਰਥਡੇ ਤੇ, ਚਲੋ ਆਜੋ ਚੱਲਦੇ ਹਾਂ। ਹਾਂਜੀ ਦੋਸਤੋ, ਅੱਜ ਆਏ ਹੈਗੇ ਸਿਸਟਰ ਦੇ ਘਰ। ਮੇਰੇ ਬੜੇ ਭਾਂਜੇ ਦਾ ਹਰਸ਼ੀ ਦਾ ਜਨਮ ਦਿਨ ਆ। ਇਹ ਹੈਗਾ ਬਰਥਡੇ ਬॉय। ਹਾਂ ਵੀ ਹਰਸ਼ੀ,
ਆਓ, ਅੱਜ ਮੇਰਾ ਬਰਥਡੇ ਆ।
ਲਓ ਜੀ, ਅੱਜ ਦਾ ਬਰਥਡੇ ਆ, ਬਰਥਡੇ ਸੈਲੀਬ੍ਰੇਟ ਕਰਨਾ। ਬਰਥਡੇ ਸੈਲੀਬ੍ਰੇਟ ਕਰਨ ਦੀ ਥੋੜ੍ਹੀ ਜਿਹੀ ਵੀਡੀਓ ਬਣਾਉਂਦੇ ਆ, ਉਸ ਤੋਂ ਬਾਅਦ ਅੱਗੇ ਦੇਖਦੇ ਆ ਕੀ ਕਰਨਾ। ਮਿਲਦੇ ਆ ਰੁਕ ਕੇ।
ਹੈਲੋ, ਅੱਜ ਮੇਰਾ ਬਰਥਡੇ ਆ ਦੋਸਤੋ। ਅੱਜ ਮੈਂ ਗਿਫਟ ਦੇਖੋ, ਗਿਫਟ।
ਕੇਕ ਕਾਹਦੇ ਖਰਾਬ ਕੀਤਾ ਯਾਰ ਇਹਨੇ ਨਾ। ਦੋਸਤੋ ਕੇਕ ਦੇਖੋ, ਕੇਕ ਦਾ ਜਖਣਾ ਪੜ ਸਾਡੀ। ਕੇਕ ਕਿੰਨਾ ਸੋਹਣਾ ਲਿਆਂਦਾ ਸੀ ਨਾ, ਤੁਹਾਨੂੰ ਰੁੱਕ ਕੇ ਦਿਖਾਉਂਦੇ ਨੇ, ਕੇਕ ਦਾ ਜਲੂਸ ਕੱਢਤਾ।
ਮੈਂ ਨਹੀਂ ਇੰਨੇ ਕਿੱਥੇ ਆ।
ਕੋਈ ਜਣੇ ਕੋਲ ਕੋਲ ਆ ਕੇ ਬੈਠੋ, ਜੱਫੀ ਪਾ ਕੇ ਫੋਟੋ ਖਿੱਚੀ।
ਚਲੋ ਦੋਨੇ ਜੱਫੀ ਪਾ ਕੇ ਭਰਾ ਭਰਾ।
ਹਾਏ ਹਾਏ,
ਓਏ
ਟੰਗ ਆਪਣੀ ਇੱਥੇ ਨਾ ਉਹਦੇ ਮਾਰਦੇ ਕਿਤੇ ਚੱਜ ਨਾਲ ਬੈਠੋ।
ਕਰਤਾ ਕੰਮ ਜੀ। ਹਾਂ
ਚੱਲ ਚੱਲ ਫੋਟੋ ਖਿਚਾ ਚੱਲ।
ਕ੍ਰਿਸ਼ਨ, ਕੇਕ ਖਰਾਬ ਕਿਹਨੇ ਕੀਤਾ? ਬਾਂਦਰ ਨੇ ਕੀਤਾ ਨਾ ਇਹਨੇ।
अभी मेरी बात सुनते हो, मंदिर के कक्ष द्वार में पहुंचे कारा पाना है ਦਾ ਬਹੁਤ ਸੱਚੇ ਦਰਬਾਰ ਕੀ ਜੈ।
ਕੀ ਕਹਿੰਦੇ?
हेलो, इधर भाई का बर्थडे और ये मैं का और ये इसका ये है कि ये इसका केक है की
ਦਰਬਾਰ ਕੀ ਜੈ।
ਉਹ ਵੇਵੀ ਆਏ ਵੇਵੀ, ਤੂੰ ਭਾਵੇਂ ਕਾਲਾ ਸੂਟ ਕਦੇ ਕਦੇ ਪਾਵੇ, ਦੇਵੀ ਤੂੰ ਰੋਲੇ ਸਮਾਨ ਦੀ ਪੱਤਾ ਚਾਹ ਨਹੀਂ ਲਾਗੇ ਵਾਲੀ ਜੱਟਾਂ ਦੇ ਮੁੰਡੇ ਢਾਂਗੀ ਵੀਰੇ ਨੀਂਦ ਨਹੀਂ ਆਉਂਦੀ, ਹੱਥ ਪਿਆ ਕੜੇ ਕੰਨ ਵੇ ਢਾਕਣ ਪੈਰੀ ਵੀਰੀ ਗੱਲ ਵੇ ਢਾਕਣ ਕਰੀ ਜਾਂਦਾ।
To you, happy birthday to you, happy birthday to you, happy birthday to you, happy birthday.
ਅੱਛਾ ਸਿਆਣਾ।
ਕਹਿੰਦਾ ਤੂੰ।
ਚਲੋ ਉਹਦਾ ਵੀ ਹੱਥ ਲਵਾ। ਚਲੋ ਜੀ।
ਇਹ ਬੰਦਾ ਨਹੀਂ ਖਾਣ ਵਾਲਾ ਹੈਗਾ।
ਹੈਪੀ ਬਰਥਡੇ ਟੂ ਹਰਸ਼ੀ ਦੇ ਹੈਪੀ ਬਰਥਡੇ।
ਇੱਥੇ ਫੜ, ਪਿੱਛੇ ਹੱਥ ਫੜ।
Mummy papa.
Mummy papa.
Harshi ਭਈਆ।
ਆਰੀ ਬਾਰੀ।
ਮੰਮਾ ਨੂੰ ਬੁਲਾ।
ਪਹਿਲਾਂ ਅਮਨ ਹਲਾਓ।
ਚਲੋ ਵੇ ਮਿੱਤਰੋ, ਇਹ ਪੰਜਾਬ ਤੁਹਾਡੇ ਯੋਗ ਨਹੀਂ ਹੈਗਾ।
Happy birthday to you. ਕੱਢੀ ਨਵਾਜ਼
ਮੁੜ ਮੁੜ ਯਾਦ ਆਉਂਦਾ ਪੰਜਾਬ ਦਾ ਲਾਹੌਰ। ਪਿੱਛੇ।
ਹਰਸ਼ੀ ਕਿਚੀ ਕਿਚੀ ਕਿਚੀ।
ਉਹ ਚੱਲਦਾ
ਲਓ ਜੀ ਦੋਸਤੋ, ਕੇਕ ਕੱਟ ਹੋ ਗਿਆ, ਬਰਥਡੇ ਮਨਾ ਲਿਆ ਹਰਸ਼ੀ ਦਾ। ਬਸ ਅਸੀਂ ਵੀ ਹੁਣ ਥੋੜਾ ਟਾਈਮ ਤੱਕ ਘਰ ਚੱਲ ਜਾਣਾ ਆਪਣੇ। ਇਹ ਲੱਗੀ ਹੋਈ ਕਰਨ ਹਰਸ਼ੀ ਨੂੰ ਹੁਣ ਕਹਿ ਦਿੱਤਾ ਕਿ ਹਰਸ਼ੀ ਹੁਣ ਤੂੰ ਜ਼ਿਆਦਾ ਸ਼ਰਾਰਤਾਂ ਨਹੀਂ ਕਰਨੀ ਹੈਗਾ, ਹੁਣ ਪੜ੍ਹਨਾ, ਠੀਕ ਆ? ਪੜ੍ਹਨਾ ਨਾ? ਠੀਕ ਆ, ਤੁਹਾਨੂੰ ਕਰੀ ਜਾਂਦੇ, ਕਰੀ ਜਾਂਦੇ ਨੂੰ ਪੰਗੇ ਲਈ ਜਾਂਦੇ। ਇਹ ਦੋ ਜਣੇ ਲੜੀ ਜਾਂਦੇ ਪਏ ਆ। ਦੀਦੀ ਨੇ ਤਾਂ ਕਹਿ ਦਿੱਤਾ ਕਿ ਦੋਨੇ ਪੜ੍ਹ ਲਓ, ਨਹੀਂ ਤਾਂ ਦੋਨਾਂ ਦਾ ਸਰਵਿਸ ਹੋ ਜਾਣੀ ਦੋਨਾਂ ਦੀ, ਹੁਣ ਐਬਸੈਂਟ ਕੀਤੀ ਵੀ ਨਾਲ। ਤੇ ਦੋਨੇ ਦੇਖਦੇ ਹੁਣ ਕੀ ਕਰਦੇ ਨੇ। ਆਹ ਦੇਖੋ ਪੰਗੇ ਲੈ ਰਹੇ ਆ। ਮੈਂ ਵੀ ਦੋਸਤੋ ਆ ਥੋੜੇ ਟਾਈਮ ਤੱਕ ਘਰ ਚੱਲ ਪੈਣਾ ਹੁਣ। ਮਾਤਾ ਹੁਣ ਵੀ ਬਸ ਥੋੜਾ ਜਿਹਾ ਕੰਮ ਕਰਾਉਂਦੇ ਪਏ ਨਾਲ ਸਿਸਟਰ ਦੇ, ਤੇ ਘਰ ਜਾਂਦੇ ਆ ਤੇ ਦੇਖਦੇ ਅੱਜ ਥੋੜਾ ਕੀ ਕੰਮ ਕਰਨਾ ਆ।
ਕਰਨਾ।
ਕੀ ਦਿਖਾਉਣਾ ਤੂੰ ਮੈਨੂੰ?
ਮੈਂ ਨੀ ਕੁਝ ਕਰਨਾ ਤੁਹਾਨੂੰ।
ਕੀ ਦਿਖਾਉਣਾ ਕੀ ਤੂੰ ਮੈਨੂੰ ਦੱਸ?
ਹੋਰ
ਹੈ
ਮੈਂ ਨੀ ਕੁਝ ਕਰਨਾ ਤੁਹਾਨੂੰ।
ਕੀ ਦਿਖਾਉਣਾ ਤੂੰ ਮੈਨੂੰ ਦੱਸ ਤਾਂ ਸਹੀ। ਤੇਰੇ ਨਾਲ ਕੱਚੀ ਪੈ ਗਈ, ਹੁਣ ਤੈਨੂੰ ਬੁਲਾਇਆ ਨਹੀਂ ਕਰਨਾ।
ਮੈਂ ਤੈਨੂੰ ਪੜਾਇਆ ਵੀ ਨਹੀਂ ਕਰਨਾ।
ਹੁਣ ਤੈਨੂੰ ਹਰਸ਼ੀ ਵੀ ਲੈ ਕੇ ਆਪਾਂ ਬਸ ਹਰਸ਼ੀ ਵੀ ਲੈ ਕੇ ਜਾਇਆ ਕਰਨਾ, ਆਪਣਾ ਕਾਕਾ ਸੋਹਣਾ ਪੁੱਤ ਆ ਉਹ ਮੇਰੇ ਬੀਬਾ ਪੁੱਤ, ਤੈਨੂੰ ਨਹੀਂ ਲੈ ਕੇ ਜਾਇਆ ਕਰਨਾ ਉਧਰ, ਠੀਕ ਆ? ਚੱਲ ਕੱਚੀ, ਤੈਨੂੰ ਹੁਣ ਨਹੀਂ ਬੁਲਾਇਆ ਕਰਨਾ ਤੈਨੂੰ, ਕੱਚੀ ਆ, ਕੱਚੀ ਕੱਚੀ ਤੇ ਹੁਣ ਤੁਸੀਂ ਇੱਥੇ ਜਾਇਆ ਕਰੋ, ਠੀਕ ਆ? Bye bye. ਹਾਂ ਜੀ, ਚੱਲ ਚਲੀਏ ਹਰਸ਼ੀ।
ਆਪਣਾ ਦੇਖਦੇ ਰਹਿੰਦੇ।
ਆਪਣਾ ਵੀ।
ਕੀ ਦੇਖਦੇ ਰਹਿੰਦੇ ਆਪਣਾ ਸਾਲਿਆ? ਓ ਓਏ ਅੱਜ ਨਾ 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 ਬਸ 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 ਓ ਬਸ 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 ਓ ਬਸ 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 ਸੋਹਣਾ ਪੁੱਤ।
ਨਹੀਂ ਨਹੀਂ, ਚੱਲ ਚੱਲ ਚੱਲ, ਬਸ ਬਸ, ਆ ਜਾ, ਕੰਮ ਕਰ।
ਓਏ ਬਹੁਤ ਬੀਬਾ ਆ।
ਇਹਨੂੰ ਵੀ ਆ ਕੇ ਲੈਣਾ।
ਅੱਛਾ, ਇਹਨੂੰ ਨਹੀਂ ਲੱਗ ਜਾਂਦਾ? ਨਹੀਂ ਨਹੀਂ, ਉਹ ਬੀਬਾ ਪੁੱਤ ਆ, ਪੁੱਤ ਤਾਂ ਲੈ ਕੇ ਜਾਣਾ, ਉਹ ਲੜਦਾ ਹੀ ਨਹੀਂ ਸਾਡੇ ਨਾਲ।
ਕੰਮ ਕਰ, ਕੰਮ ਕਰ। ਕਾਊਂਟ ਬੈਕ ਕਾਊਂਟਿੰਗ ਕਰ ਲੋ, ਕਰ ਅਠਾਨਵੇਂ।
ਚੱਲ ਕੰਮ ਕਰ ਤੂੰ, ਕੰਮ ਕਰ ਸੋਹਣਾ ਪੁੱਤ ਬਣ ਕੇ, ਠੀਕ ਆ?
ਹੋ ਗਈ। ਅੱਛਾ ਚਲੋ ਲਿਖ ਲਓ ਫਿਰ, ਇੱਥੋਂ ਸ਼ੁਰੂ ਕਰੋ।
ਸ਼ਾਬਾਸ਼।
ਅੱਛਾ ਪਹਿਲਾਂ ਫਿਰ ਇੱਥੋਂ ਸ਼ੁਰੂ ਕਰ ਲੈ, ਫਿਰ ਹੀ ਤੈਨੂੰ ਪਤਾ ਲੱਗੂਗਾ। ਠੀਕ ਹੈ, ਚਲੋ ਆ ਲਿਖੋ, ਸ਼ਾਬਾਸ਼।
ਜੇ ਤੂੰ ਕੰਮ ਸਾਰਾ ਨਿਬੇੜ ਲਿਆ, ਜੇ ਤੂੰ ਸਕੂਲ ਦਾ ਕੰਮ ਸਾਰਾ ਨਿਬੇੜ ਲਿਆ, ਜੇ ਸਕੂਲ ਦਾ ਸਾਰਾ ਕੰਮ ਨਿਬੇੜ ਲਿਆ ਨਾ, ਫੇਰ ਤੈਨੂੰ ਲੈ ਕੇ ਜਾਣਾ।
ਨਹੀਂ, ਮੈਂ ਨਹੀਂ ਲੈ ਕੇ ਆਉਣਾ।
ਜਲਦੀ ਨਿਬੇੜ ਫੇਰ ਕੰਮ, ਠੀਕ ਆ? ਨਹੀਂ ਕਰਨਾ? ਚੱਲ ਫਿਰ ਤੂੰ ਇੱਥੇ ਰਹਿ, ਜਲਦੀ ਜਲਦੀ
ਹੈ
ਕਰੂੰਗਾ।
ਚੱਲ ਫਿਰ। ਅੱਖ ਅੱਖ 'ਚ ਸਾਰਾ ਲੱਗਣਾ ਸੀਗਾ ਤੇਰੇ ਹੁਣ।
ਸਹੀ ਲਿਖਿਆ ਇਹਨੇ,
ਇਹ ਲੈ, ਹਾਏ ਨਹੀਂ ਆਦੇ ਕੀ ਕਰਦਾ ਪਸ਼ੂ।
ਰਾਈਟਿੰਗ ਇਹਦੀ ਗੰਦੀ ਹੈ, ਲਿਖਿਆ ਸਹੀ ਆ।
ਕ੍ਰਿਸ਼ਵ, ਦਿਮਾਗ ਖਰਾਬ ਆ ਤੇਰਾ ਹੈ?
ਉਹ ਨੜਿਨਵੇਂ ਤਾਂ ਲਿਖਿਆ ਹੀ ਨਹੀਂ, ਇੱਕ ਨੜਿਨਵੇਂ ਵਾਲੀ ਲਾਈਨ ਰਹਿ ਗਈ।
ਉਹ ਘਰ ਛੱਡ ਕੇ ਚਲ ਗਿਆ, ਘਰ ਛੱਡ ਕੇ ਚਲ ਗਿਆ ਜੀ। ਚਲੋ ਜੀ, ਘਰ ਛੱਡ ਕੇ ਚਲਾ, ਚਲੋ ਜਾਓ, ਘਰ ਛੱਡ ਕੇ ਚੱਲ ਜਾਓ। ਕਿੱਥੇ ਜਾਣਾ? ਘਰ ਛੱਡ ਕੇ ਕਿੱਥੇ ਜਾਣਾ ਓਏ? ਹੈ ਕਿੱਥੇ ਜਾਊਂਗਾ ਘਰ ਛੱਡ ਕੇ ਦੱਸ? ਘਰ ਛੱਡ ਕੇ ਚੱਲਿਆ ਸੀਗਾ। ਚੱਲ ਆ ਜਾ ਫੇਰ, ਚੱਲ ਚੱਲ, ਨਹੀਂ ਜਾਣਾ, ਨਹੀਂ ਜਾਣਾ, ਚੱਲ ਸੌਰੀ ਸੌਰੀ, ਆ ਜਾਓ ਆ ਜਾਓ। ਪੜ੍ਹੂੰਗਾ ਨਾ ਤੂੰ? ਜੇ ਤਾਂ ਸਕੂਲ ਦਾ ਕੰਮ ਤੇਰਾ ਕਰ ਲਊਂਗਾ ਤਾਂ ਮੈਂ ਲੈ ਜਾਣਾ, ਨਹੀਂ ਤਾਂ ਮੈਂ ਨਹੀਂ ਲੈ ਕੇ ਜਾਣਾ। ਚੱਲ ਸ਼ਾਬਾਸ਼, ਚੱਲ ਚੱਲ ਚੱਲ, ਭੱਜ ਕੇ ਛੇਤੀ ਛੇਤੀ ਕਰ।
ਸ਼ਾਬਾਸ਼, ਚਲੋ ਚਲੋ, ਅੱਠ ਵਾਲੀ ਲਾਈਨ
ਇਧਰ ਮੈਨੂੰ ਦਬਕਾ ਮਾਰੂਗਾ, ਇਹਨਾਂ ਨੂੰ ਮਾਰੂੰਗਾ ਤੂੰ।
ਨਹੀਂ, ਕ੍ਰਿਸ਼ਨ ਨੇ ਨਹੀਂ ਜਾਣਾ, ਹਰਸ਼ਿਵ ਨੇ ਜਾਣਾ ਸਾਡੇ ਨਾਲ ਅੱਜ।
ਆਉਂਦਾ ਹੁਣ ਪਿੱਛੋਂ ਨੂੰ ਸਾਰਾ।
ਨਹੀਂ ਜਾਣਾ ਹੀ ਨਹੀਂ ਜਾਣਾ, ਕਿਸੇ ਵੀ ਨਹੀਂ ਜਾਣਾ। ਚੱਲ ਚੱਲ ਕਰ ਕਰ ਕੰਮ ਕਰ ਲੂੰਗਾ।
ਕੱਚੀ ਦਾ ਦੇਣਾ।
ਹਾਂ ਠੀਕ ਹੈ, ਕੱਚੀ ਲਿਖ, ਜਲਦੀ ਜਲਦੀ ਕਰ ਲਾ, ਤਾਂ ਲੈ ਕੇ ਨਹੀਂ ਜਾਣਾ ਹੈਗਾ ਮੈਂ।
ਹਾਂ, ਹਰਸ਼ਿਵ ਨੂੰ ਲੈ ਕੇ ਜਾਊਂਗਾ।
ਠੀਕ ਆ ਨਾ? ਜਿੰਨੀ ਜ਼ਬਾਨ ਚੱਲਦੀ ਉਹਨਾਂ ਹੱਥ ਚਲਾ ਲਿਖਣ ਚ।
ਤੇ ਤੇ ਲਿਖ ਲਾ ਫਟਾਫਟ। ਸ਼ੁਕਰ ਆ ਫੇਰ ਵੀ ਲਿਖਣ ਲੱਗ ਗਿਆ ਮਾੜਾ ਮੋਟਾ। ਆਹੋ।
ਨਹੀਂ ਤਾਂ ਇਹਦਾ ਤਾਂ ਕੋਈ ਹੈ ਸਾਨੂੰ ਆਸਰਾ ਦਾ ਦੱਸੀ ਕੀ ਕਰਦੀ ਕਿਤੇ ਪੜ੍ਹਾਈਆਂ ਕੀਤੀਆਂ ਨੂੰ ਦੇਖ।
ਤੇ ਤਾਈ ਨੇ ਸਿਖਾਇਆ ਕ੍ਰਿਸ਼ਨ ਦੀ, ਕ੍ਰਿਸ਼ਨ ਦੀ ਤਾਈ ਨੇ ਸਿਖਾ ਲਿਆ।
ਟੂ
ਉਧਰ ਵੀ ਨਾਨੀ ਨੂੰ ਪਹਿਲਾਂ ਨਾਨੀ ਕਹਿੰਦਾ ਸੀਗਾ।
ਇਹ ਕਹੂੰਗੇ
ਉਹ ਕੰਗੂਆ ਕੰਗੂਆ ਪੜ੍ਹ ਲਓ ਤਾਂ ਤੁਸੀਂ ਫੇਰ ਹੁਣ।
ਪਿੱਛੇ ਤੁਰ ਪਓ, ਫਟਾਫਟ ਲਿਖ ਲਾ।
ਪੰਗੁਈ
ਚੱਲ ਛੇਤੀ ਕਰ, ਨਿਬੇੜ ਫੇਰ ਚਲੀਏ।
ਯਾ ਆ।
ਛੇਤੀ ਛੇਤੀ ਨਿਬੇੜ ਲੈ ਕੰਮ, ਫੇਰ ਅਸੀਂ ਚਲੀਏ ਆਪਾਂ।
ਮੈਂ ਤਾਂ ਬਾਤ ਕੀ ਹੁੰਦਾ?
ਥ੍ਰੀ।
ਤੇਰਾ ਕੰਮ ਨਹੀਂ ਨਿਬੜਦਾ ਪਿਆ, ਦੇਖ ਲੈ ਇੱਥੇ ਰਹਿ ਜਾਣਾ ਤੂੰ, ਮੈਂ ਨੀ ਲੈ ਕੇ ਜਾਣਾ ਤੈਨੂੰ ਫਿਰ।
ਹਰਸ਼ੀ, ਫੋਨ ਮੇਰਾ ਦੇਖੋ।
ਆ ਫੜ, ਲਿਖ ਤੇ ਇਹ
ਮੈਂ ਨਹੀਂ ਆਂਦਾ ਦੀ ਗੱਲ ਮੈਨੂੰ।
ਆ
ਤੁਮੀ ਕੋਈ ਕੰਮ ਕਰ ਲੈ ਕਿ ਜੁੱਤੀ ਚੱਕਾਂ ਫੇ ਮੈਂ,
ਹਰਸ਼ੀ
ਚਲੋ
ਪਤਾ ਹੀ ਆ ਤੈਨੂੰ ਮੇਰਾ।
ਕਰਦਾ ਕਹਿੰਦਾ ਕੰਮ ਕਰਨਾ, ਕੰਮ ਕਰਨਾ ਤਾਂ ਕਾਪੀ ਚੱਕਦਾ।
ਚੱਕ ਜਾ ਕੇ।
ਲਓ ਜੀ, ਆਪਾਂ ਚੱਲੇ ਆ। ਆ ਚੱਲਾ ਸਾਡੇ ਨਾਲ ਛੋਟਾ। ਚਲੀਏ ਫਿਰ? ਇੱਥੇ ਤਾਂ ਨਹੀਂ ਰਹਿਣਾ ਪੱਕਾ? ਚਲ ਆਏ ਫਿਰ ਮੋਰੇ ਬੈਠ ਇੱਥੇ। ਚਲੋ ਦੋਸਤੋ, ਹੁਣ ਨਿਕਲਦੇ ਆ ਘਰ ਨੂੰ, ਮਿਲਦੇ ਆ ਘਰ ਜਾ ਕੇ। ਠੀਕ ਹੈ ਜੀ। ਇਹ ਮਿੱਤਰ ਨੂੰ ਹੁਣ ਘਰ ਜਾ ਕੇ ਕੰਮ ਵੀ ਥੋੜਾ ਸਕੂਲ ਦਾ ਕਰਵਾਉਣਾ ਆ, ਕਿਉਂਕਿ ਇੱਥੇ ਤਾਂ ਇਹਨੇ ਥੋੜਾ ਹੀ ਕੰਮ ਕੀਤਾ ਆ। ਪੜ੍ਹਨ ਨੂੰ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਹੈਗਾ ਇਹ ਨਾ। ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਪੰਗੇ ਦੇਖ ਲਓ ਇਹਦੇ ਕੰਮ ਕਿੱਦਾਂ ਦੇ ਆ। ਚਲੋ ਚਲੋ ਦੋਸਤੋ, ਮਿਲਦੇ ਆ। ਹਾਂਜੀ ਦੋਸਤੋ, ਅਸੀਂ ਆ ਚੁੱਕੇ ਆਪਣੇ ਘਰ ਨੂੰ। ਕ੍ਰਿਸ਼ਵ ਦਾ ਬਰਥਡੇ ਵੀ ਮਨਾ ਲਿਆ ਆ ਤੇ ਹੁਣੇ ਮੈਂ ਪਨੀਰ ਦੀ ਸਬਜ਼ੀ ਬਣਾ ਕੇ ਰੋਟੀ ਖਾ ਕੇ ਹਟੇ ਆ। ਬਾਕੀ ਦੋਸਤੋ, ਮੈਂ ਪੂਰੀ ਆਸ ਕਰਦਾ ਕਿ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਊਗਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਾਂਗੇ ਅਗਲੀ ਵੀਡੀਓ ਵਿੱਚ। ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।